ਪੰਜਾਬ ਨੂੰ ਲੈ ਕੇ ਕਈ ਅਹਿਮ ਮੁੱਦਿਆਂ ਤੇ ਕਰਾਂਗੇ ਚਰਚਾ, ਪਰ ਸ਼ੁਰੂਆਤ ਕਰਾਂਗੇ ਵੀ ਕਿਸਾਨਾਂ ਵੱਲੋਂ ਅੱਜ ਰੇਲ ਰੋਕੀਆਂ ਗਈਆਂ ਨੇ, ਕਿਸਾਨੀ ਸੰਘਰਸ਼ ਹੋਰ ਤਿੱਖਾ ਹੋ ਰਿਹਾ। ਸਰ, ਕਿਵੇਂ ਦੇਖਦੇ ਹੋ?
ਅਹ ਦੇਖੋ ਲਗਨ ਜੀ, ਅੱਜ ਜੇ ਦੇਖੀਏ ਪੰਜਾਬ 'ਚ ਨਹੀਂ ਪੂਰੇ ਦੇਸ਼ 'ਚ ਹੀ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਉਹ ਤਾਂ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਪਰ ਜਿਹੜੇ ਵੱਖ-ਵੱਖ ਮੁੱਦੇ ਜਾਂ ਕਿਸਾਨੀ ਮੰਗਾਂ ਨੇ ਉਹਨਾਂ ਤੇ ਮੋਦੀ ਸਰਕਾਰ ਜਿਹੜਾ ਤੇ ਲੰਬਾ ਸਮਾਂ ਜਿਹੜਾ ਦਿੱਲੀ 'ਚ ਤੁਹਾਨੂੰ ਪਤਾ ਬਾਰਡਰਾਂ ਤੇ ਬੈਠ ਕੇ ਸੰਘਰਸ਼ ਚੱਲਿਆ ਸੀ, ਉਹ 'ਚ ਜਿਹੜੇ ਵਾਅਦੇ ਸਰਕਾਰ ਨੇ ਉਸ ਸਮੇਂ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਤੇ ਉਹਨਾਂ ਤੋਂ ਮੁੱਕਰੀ ਹੈ।
ਹੂੰ
ਜਿਸ ਤੋਂ ਬਾਅਦ ਲਗਾਤਾਰ ਸੰਘਰਸ਼ ਪੰਜਾਬ 'ਚ, ਖਾਸ ਕਰ ਹਰਿਆਣਾ, ਯੂਪੀ, ਰਾਜਸਥਾਨ ਇੱਥੇ ਚੱਲ ਰਿਹਾ। ਔਰ ਬਾਰਡਰਾਂ ਤੇ ਜਿਹੜੇ ਹੈਗੇ ਦੋ ਗਰੁੱਪ ਨੇ ਸੰਯੁਕਤ ਕਿਸਾਨ ਮੋਰਚੇ ਦੇ ਵੀ, ਔਰ ਜਿਹੜਾ ਜਗਜੀਤ ਸਿੰਘ ਡੱਲੇਵਾਲ ਤੇ ਆਪਣੇ ਸਰਵਣ ਸਿੰਘ ਪੰਧੇਰ, ਉਹਨਾਂ ਕਿਸਾਨ ਜਥੇਬੰਦੀਆਂ ਵੱਲੋਂ ਤੁਹਾਨੂੰ ਪਤਾ ਹੈ ਕਿ ਸੰਭੂ ਤੇ ਆਪਣੇ ਖਨੌਰੀ ਬਾਰਡਰ ਤੇ ਅਹ ਲੰਬੇ ਸਮੇਂ ਤੋਂ ਧਰਨਾ ਲਾਇਆ ਹੋਇਆ ਜਾਂ ਪੱਕਾ ਡੇਰਾ ਲਾਇਆ ਹੋਇਆ। ਔਰ ਅਗਾਂਹ ਸਰਕਾਰ ਨੇ, ਹਰਿਆਣਾ ਸਰਕਾਰ ਨੇ ਉਹਨਾਂ ਦੇ ਰਸਤੇ 'ਚ ਦਿੱਲੀ ਜਾਂਦਿਆਂ ਨੂੰ ਜਿਹੜੀਆਂ ਆਪਣੇ ਕਿੱਲ ਗੱਡ ਕੇ ਜਾਂ ਕਹਿ ਲਓ ਜਾਂ ਰਸਤੇ ਰੋਕੇ ਹੋਏ ਆ, ਉਹ ਕਿਸਾਨ ਉੱਥੇ ਹੀ ਬੈਠ ਕੇ ਸੰਘਰਸ਼ ਕਰਦੇ ਪਏ ਆ। ਤੇ ਅੱਜ ਦਾ ਜਿਹੜਾ ਰੇਲ ਰੋਕੂ ਪ੍ਰੋਗਰਾਮ ਹੈ ਇਹਨਾਂ ਜਥੇਬੰਦੀਆਂ ਵੱਲੋਂ ਹੀ ਦਿੱਤਾ ਗਿਆ। ਪੰਜਾਬ 'ਚ ਪੈਂਤੀ ਥਾਵਾਂ ਤੇ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੀਆਂ ਰੇਲਾਂ ਰੋਕਣ ਦਾ ਪ੍ਰੋਗਰਾਮ ਹੈ ਔਰ ਰੇਲਾਂ ਰੋਕੀਆਂ ਗਈਆਂ ਕਹਿ ਲਓ। ਤੇ ਇਸ ਸੰਘਰਸ਼ 'ਚ ਜਿਹੜਾ ਮੁੱਖ ਮੁੱਦਾ ਅੱਜ ਲਖੀਮਪੁਰ 'ਚ, ਤੁਹਾਨੂੰ ਪਿਛਲੇ ਜਦੋਂ ਐਜੀਟੇਸ਼ਨ ਚੱਲੀ ਹੈ ਤਾਂ ਲਖੀਮਪੁਰ 'ਚ ਤਿੰਨ ਕਿਸਾਨ ਤੇ ਇੱਕ ਪੱਤਰਕਾਰ ਜਿਨ੍ਹਾਂ ਤੇ ਆਪਣੇ ਉਸ ਸਮੇਂ ਦੇ ਮੰਤਰੀ ਕਹਿ ਲਓ, ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਨੀ ਤੇ ਉਹਦੇ ਬੇਟੇ ਨੇ ਗੱਡੀ ਚਾੜਤੀ ਸੀ, ਉਹਨਾਂ ਨੂੰ ਸ਼ਹੀਦ ਕਰਤਾ ਸੀ ਗੱਡੀ ਚਾੜ ਕੇ।
ਜੀ।
ਉਸ ਉਹ ਕਿਸਾਨਾਂ ਦੀ ਅੱਜ ਬਰਸ਼ੀ ਵੀ ਹੈ, ਉਹਨਾਂ ਦੀ ਯਾਦ ਵੀ ਕਿਸਾਨ ਜਥੇਬੰਦੀਆਂ ਵੱਲੋਂ ਮਨਾਈ ਜਾ ਰਹੀ ਹੈ। ਔਰ ਦੂਸਰੇ ਪਾਸੇ ਉਸ ਘਟਨਾ ਦੇ ਦੋਸ਼ੀਆਂ, ਉਹਦੇ ਪੁੱਤਰ ਅਜੇ ਮਿਸ਼ਰਾ ਟੈਣੀ ਜਿਹੜਾ ਲੋਕਾਂ ਨੇ ਹਰਾਇਆ ਵੀ ਹੈ ਲੋਕ ਸਭਾ ਚੋਣਾਂ 'ਚ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਹਿ ਲਓ ਜਾਂ ਸਖਤ ਫੈਸਲੇ ਦੀ ਕੀਤੀ ਜਾ ਰਹੀ ਹੈ, ਸਖਤ ਸਜ਼ਾਵਾਂ ਦੀ ਮੰਗ ਕੀਤੀ ਜਾ ਰਹੀ ਹੈ। ਉਸ ਯਾਦ ਨੂੰ ਵੀ ਅੱਜ ਮਨਾਇਆ ਜਾ ਰਿਹਾ। ਔਰ ਪੈਂਤੀ ਥਾਵਾਂ ਤੇ ਰੇਲਾਂ ਰੋਕਣ ਦਾ ਪ੍ਰੋਗਰਾਮ ਹੈ। ਇਹ 'ਚ ਹੋਰ ਵੀ ਮੁੱਦੇ ਨੇ, ਕਿਸਾਨੀ ਨਾਲ ਸੰਬੰਧਿਤ ਮੁੱਦੇ ਆ, ਜਿਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨ ਜਿਹੜੇ ਗਰੰਟੀ ਮੰਗ ਰਹੇ ਆ ਵੀ ਉਹਨਾਂ ਦੀਆਂ ਫਸਲਾਂ ਦੀ ਜਿੰਸਾਂ ਤੇ ਐਮ ਐਸ ਪੀ ਦੀ ਗਰੰਟੀ ਮੰਗ ਰਹੇ ਆ, ਜਿਹੜੇ ਕਿਸਾਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ ਨੇ ਜਾਂ ਜਿਹੜੇ ਦੋਸ਼ੀ ਪੁਲਿਸ ਅਫਸਰਾਂ ਨੇ ਜਾਂ ਪੁਲਿਸ ਮੁਲਾਜ਼ਮਾਂ ਨੇ ਖਨੌਰੀ ਤੇ ਆਪਣੇ ਸੰਭੂ ਆਪਣੇ ਸੰਭੂ ਬਾਰਡਰ ਤੇ ਉਸ ਸਮੇਂ ਗੋਲੀਆਂ ਚਲਾਈਆਂ ਜਾਂ ਕਿਸਾਨਾਂ ਤੇ ਤਸ਼ੱਦਦ ਕੀਤਾ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਲੰਬੇ ਸਮੇਂ ਤੋਂ ਪ੍ਰੋਟੈਸਟ ਕਰ ਰਹੀਆਂ।
ਹੂੰ
ਔਰ ਦੂਸਰੇ ਪਾਸੇ ਦੇਖੀਏ ਤਾਂ ਹਰਿਆਣਾ ਚੋਣਾਂ 'ਚ ਕਾਂਗਰਸ ਨੇ ਜ਼ਰੂਰ ਮੁੱਦਾ ਉਠਾਇਆ, ਜਿੱਥੇ ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ 'ਚ ਰਾਹੁਲ ਗਾਂਧੀ ਨੇ ਭਰੋਸਾ ਦਿੱਤਾ ਸੀ ਕਿ ਜੇ ਉਹਨਾਂ ਦੀ ਸਰਕਾਰ ਆਉਂਦੀ ਹੈ ਕੇਂਦਰ 'ਚ ਤਾਂ ਉਹ ਇਹ ਆਪਣਾ ਜਿਹੜਾ ਗਰੰਟੀ, ਐਮਐਸਪੀ ਦੀ ਗਰੰਟੀ ਉਹ ਲੈ ਕੇ ਆਉਣਗੇ, ਕਿਸਾਨਾਂ ਨੂੰ ਗਰੰਟੀ ਨਾਲ ਦੇਣਗੇ।
ਬਿਲਕੁਲ।
ਉੱਥੇ ਦੂਸਰੇ ਪਾਸੇ ਹਰਿਆਣਾ 'ਚ ਵੀ ਚੋਣਾਂ 'ਚ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਹੈ ਕਿ ਜਿਹੜੇ ਕਿਸਾਨ ਦਿੱਲੀ 'ਚ ਜਾਣ ਲਈ ਇੱਥੇ ਬੈਠੇ ਨੇ ਬਾਰਡਰਾਂ ਤੇ, ਜੇ ਉਹਨਾਂ ਦੀ ਸਰਕਾਰ ਹਰਿਆਣਾ 'ਚ ਆਉਂਦੀ ਹੈ ਤਾਂ ਉਹ ਇਹ ਬਾਰਡਰ ਖੋਲਣਗੇ, ਰੋਕਾਂ ਤੋੜਨਗੇ, ਰੋਕਾਂ ਹਟਾਉਣਗੇ ਤਾਂ ਕਿ ਕਿਸਾਨ ਦਿੱਲੀ 'ਚ ਜਾ ਕੇ ਆਪਣਾ ਪ੍ਰੋਟੈਸਟ ਕਰ ਸਕਣ। ਔਰ ਅੱਜ ਦਾ ਜਿਹੜਾ ਵੱਖ-ਵੱਖ ਥਾਵਾਂ ਤੇ ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਉਹਦੇ ਨਾਲ ਪੰਜਾਬ 'ਚ ਹੀ ਨਹੀਂ ਹਰਿਆਣਾ 'ਚ ਵੀ ਕਿਸਾਨਾਂ ਵੱਲੋਂ ਰੇਲਾਂ ਰੋਕੀਆਂ ਗਈਆਂ ਔਰ ਉੱਥੇ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ। ਔਰ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਮੰਗਾਂ ਨੇ, ਮੁੱਦੇ ਨੇ, ਮਸਲੇ ਨੇ, ਉਹਨਾਂ ਨਾਲ ਪੂਰੇ ਪੰਜਾਬ ਤੋਂ ਇਲਾਵਾ ਹੋਰ ਰਾਜਾਂ ਦੇ ਕਿਸਾਨ ਵੀ, ਯੂਪੀ ਦੇ ਕਿਸਾਨ ਵੀ, ਹਰਿਆਣਾ ਦੇ ਕਿਸਾਨ, ਰਾਜਸਥਾਨ ਦੇ ਕਿਸਾਨ ਜਾਂ ਹੋਰ ਸਟੇਟਾਂ ਦੇ ਕਿਸਾਨ ਵੀ ਜੁੜੇ ਹੋਏ ਨੇ। ਔਰ ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸੰਘਰਸ਼ ਤੇਜ਼ ਹੋ ਰਿਹਾ, ਇਹ ਵਾਕਈ ਜਿੰਨਾ ਚਿਰ ਕਿਸਾਨਾਂ ਦੇ ਮੁੱਦੇ ਮਸਲਿਆਂ ਵੱਲ ਸਰਕਾਰ ਧਿਆਨ ਨਹੀਂ ਦਿੰਦੀ, ਉਨੀ ਦੇਰ ਇਹ ਸੰਘਰਸ਼ ਤਾਂ ਚੱਲੂਗਾ ਹੀ। ਪਰ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਸਰਕਾਰ ਪੂਰੇ ਕਰੇ, ਕਿਸਾਨਾਂ ਦੀ ਜਿਹੜੀ ਐਮਐਸਪੀ ਦੀ ਗਰੰਟੀ ਦਾ ਵਾਅਦਾ ਪੂਰਾ ਕਰੇ, ਕਿਸਾਨਾਂ ਦੇ ਜਿਹੜੇ ਹੋਰ ਮੁੱਦੇ ਮਸਲੇ ਆ ਉਹਨਾਂ ਦਾ ਹੱਲ ਕਰੇ। ਜੀ
ਤਾਂ ਅੱਗੇ ਗੱਲ ਕਰਦੇ ਹਾਂ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਨਵੀਂ ਜਾਣਕਾਰੀਆਂ ਕੀ ਨੇ, ਉਮੀਦਵਾਰਾਂ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਲਗਨ ਜੀ, ਜੇ ਪੰਚਾਇਤੀ ਚੋਣਾਂ ਨੂੰ ਲੈ ਕੇ ਗੱਲ ਕਰੀਏ ਤਾਂ ਪੰਜਾਬ 'ਚ ਪੂਰੀ ਸਰਗਰਮੀ ਚੱਲ ਰਹੀ ਆ ਔਰ ਪੰਜਾਬ ਦੇ ਕੁੱਲ ਜਿਹੜੇ ਤੇਰਾਂ ਹਜ਼ਾਰ ਦੋ ਸੌ ਸੈਂਤੀ ਪਿੰਡ ਨੇ ਜਿਨ੍ਹਾਂ 'ਚ ਪੰਚਾਇਤਾਂ ਚੁਣੀਆਂ ਜਾਣਗੀਆਂ, ਪਰ ਜਿਹੜੇ ਮਤਲਬ ਅੱਜ ਤੱਕ ਦੇ, ਅੱਜ ਦੇ ਅੰਕੜੇ ਨਹੀਂ ਪੂਰੇ ਹਜੇ ਉਹ ਆਈ ਡਿਟੇਲ, ਅੱਜ ਤੱਕ ਦੇ ਜੇ ਅੰਕੜਿਆਂ ਦੀ ਗੱਲ ਕਰੀਏ ਤਾਂ ਅੱਠ ਸੌ ਅੜਤਾਲੀ ਸਰਪੰਚਾਂ ਨੇ ਆਪਣੀਆਂ ਹੁਣ ਤੱਕ ਨਾਮਜ਼ਦਗੀਆਂ ਦੇ ਦਿੱਤੀਆਂ, ਚੌਦਾਂ ਸੌ ਛਿਆਲੀ ਪੰਚਾਂ ਨੇ ਆਪਣੀਆਂ ਪੰਜਾਬ 'ਚ ਨਾਮਜ਼ਦਗੀਆਂ ਦਿੱਤੀਆਂ। ਔਰ ਇਹ ਹਜੇ ਗਿਣਤੀ ਤਾਂ ਕਾਫੀ ਵੱਡੀ ਆ। ਔਰ ਕਿਸਾਨ ਕਹਿ ਲਓ ਲੋਕਾਂ ਨੂੰ ਜਿਹੜੇ ਉਮੀਦਵਾਰ ਨੇ, ਸੰਭਾਵੀ ਉਮੀਦਵਾਰ ਨੇ, ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਆਈਆਂ ਜਿਹਦੇ ਕਰਕੇ ਉਹ ਮਤਲਬ ਅਜੇ ਤੱਕ ਆਪਣੀਆਂ ਨਾਮਜ਼ਦਗੀਆਂ ਦਾਖਲ ਨਹੀਂ ਕਰ ਸਕੇ। ਔਰ ਅੱਜ ਇਹ ਮੰਗ ਵੀ ਉਠਾਈ ਹੈ ਵਿਰੋਧੀ ਧਿਰਾਂ ਨੇ, ਜਿਸ 'ਚ ਅਕਾਲੀ ਦਲ ਸੁਧਾਰ ਲਹਿਰ ਨੇ ਵੀ ਇਹ ਮੰਗ ਉਠਾਈ ਹੈ ਕਿ ਨਾਮਜ਼ਦਗੀਆਂ ਦੇਣ ਦੀ ਜਿਹੜੀ ਤਰੀਕ ਆ ਉਹ ਵਧਾਈ ਜਾਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਵੋਟਰ ਸੂਚੀਆਂ ਹੀ ਨਹੀਂ ਮਿਲੀਆਂ, ਬਹੁਤ ਸਾਰੇ ਲੋਕਾਂ ਨੂੰ ਜਿਹੜੀ ਹੈ ਚੁੱਲ੍ਹਾ ਟੈਕਸ ਨਾ ਮਿਲਣ ਕਰਕੇ ਜਾਂ ਐਨਓਸੀ ਨਾ ਮਿਲਣ ਕਰਕੇ ਬਹੁਤ ਸਾਰੀਆਂ ਲੋਕਾਂ ਨੂੰ ਸਮੱਸਿਆਵਾਂ ਆਈਆਂ ਨੇ। ਔਰ ਇਹ ਮੰਗ ਕੀਤੀ ਜਾ ਰਹੀ ਕਿ ਇਹ ਡੇਟ ਵਧਾਈ ਜਾਵੇ। ਔਰ ਦੋ ਤੇ ਤਿੰਨ ਦੀ ਵਿੱਚ ਛੁੱਟੀ ਵੀ ਆ ਗਈ ਹੈ ਤੁਹਾਨੂੰ ਪਤਾ ਅਕਤੂਬਰ ਦੀ। ਔਰ ਇਹ ਮੰਗ ਜਿਹੜੀ ਹੈ ਜਾਇਜ਼ ਵੀ ਹੈ ਵੀ ਇਹ ਡੇਟ ਵਧਾਈ ਜਾਵੇ। ਔਰ ਬਹੁਤ ਸਾਰੀਆਂ ਖੈਰ ਇਹਨਾਂ ਦਿਨਾਂ 'ਚ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਨਾਮਜ਼ਦਗੀਆਂ ਜਿਹੜੀਆਂ ਤੇਜ਼ੀ ਨਾਲ ਹੋਣਗੀਆਂ ਔਰ ਲੋਕਾਂ ਨੇ ਹੁਣ ਭਾਵੇਂ ਕਹਿ ਲਓ ਲਾਈਨਾਂ 'ਚ ਲੱਗ ਕੇ, ਕਤਾਰਾਂ 'ਚ ਲੱਗ ਕੇ, ਕਹਿ ਲਓ ਧੱਕੇ ਖਾ ਕੇ ਆਪਣੇ ਪੇਪਰ ਤਾਂ ਪਾ ਲਏ ਨੇ, ਪਰ ਫਿਰ ਵੀ ਬਹੁਤ ਸਾਰੇ ਲੋਕ ਅਜੇ ਇਸ ਗੱਲੋਂ ਜਿਨ੍ਹਾਂ ਦੇ ਹੁਣ ਵੋਟਰ ਸੂਚੀਆਂ 'ਚ ਨਾਂ ਹੀ ਗਾਇਬ ਹੋ ਗਏ ਉਮੀਦਵਾਰਾਂ ਨੇ, ਜਿਨ੍ਹਾਂ ਨੇ ਪੰਜ ਸਾਲਾਂ ਤੋਂ ਮਤਲਬ ਉਹ ਲਾਈ ਹੋਈ ਸੀ, ਕਹਿ ਲਓ ਤਿਆਰੀਆਂ ਕੀਤੀਆਂ ਹੋਈਆਂ ਸੀ, ਉਹਨਾਂ ਦੀਆਂ ਤਿਆਰੀਆਂ ਤੇ ਵੀ ਪਾਣੀ ਫਿਰਿਆ, ਆਸਾਂ ਤੇ ਵੀ ਪਾਣੀ ਫਿਰਿਆ। ਪਰ ਫਿਰ ਵੀ ਬਹੁਤ ਸਾਰੇ ਬਹੁਤੇ ਲੋਕਾਂ ਨੇ ਜਿਹੜੇ ਉਹ ਪੇਪਰ ਆਪਣੇ ਤਿਆਰ ਉਮੀਦਵਾਰਾਂ ਨੇ ਕਰਵਾ ਲਏ ਨੇ ਔਰ ਆਉਣ ਵਾਲੇ ਦਿਨਾਂ 'ਚ ਆ ਜਿਹੜੇ ਦਿਨ ਰਹਿੰਦੇ ਆ ਕਾਫੀ ਵੱਡੀ ਪੱਧਰ ਤੇ ਨਾਮਜ਼ਦਗੀਆਂ ਹੋਣਗੀਆਂ, ਕਿਉਂਕਿ ਤਾਂ ਗਿਣਤੀ ਹਜ਼ਾਰਾਂ 'ਚ ਜਾਣੀ ਹੈ। ਔਰ ਅੱਜ ਲਾ ਲਓ ਜਾਂ ਕੱਲ੍ਹ ਲਾ ਲਓ, ਇਹ ਕਾਫੀ ਗਿਣਤੀ 'ਚ ਹੁਣ ਨਾਮਜ਼ਦਗੀਆਂ ਹੋਣਗੀਆਂ। ਔਰ ਪਿੰਡਾਂ 'ਚ ਆਪਾਂ ਗੱਲ ਕਰੀਏ ਤਾਂ ਪਿੰਡਾਂ 'ਚ ਤਾਂ ਪੂਰੀਆਂ ਸਰਗਰਮੀਆਂ ਨੇ ਔਰ ਕਈ ਕਈ ਪਿੰਡਾਂ 'ਚ ਤਾਂ ਪਰਿਵਾਰਾਂ 'ਚੋਂ ਵੀ ਆਪਸ ਵਿੱਚ ਆਹਮੋ ਸਾਹਮਣੇ ਹੋ ਗਏ ਨੇ। ਔਰ ਦੂਸਰੇ ਪਾਸੇ ਗੱਲ ਕਰੀਏ ਕਿ ਜਿਹੜੀ ਹੈਗੀ ਆ ਭਾਵੇਂ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਲੜੀਆਂ ਜਾਣੀਆਂ, ਪਰ ਉਹ ਧੜੇਬੰਦੀਆਂ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਨੇ ਉਹ ਵੀ ਧੜੇ ਬਣ ਗਏ ਨੇ ਜਾਂ ਕਹਿ ਲਓ ਆਹਮੋ ਸਾਹਮਣੇ ਹੋ ਗਏ ਨੇ। ਕੋਈ ਇਹ ਕਿਉਂਕਿ ਇਹ ਤੇ ਕਾਂਗਰਸ ਦਾ ਜਾਂ ਅਕਾਲੀ ਦਲ ਦਾ ਉਮੀਦਵਾਰਾਂ ਤੇ ਮੋਹਰ ਤਾਂ ਲੱਗੀ ਹੁੰਦੀ ਹੈ ਨਾ, ਉਹ ਕਿਸੇ ਨਾ ਕਿਸੇ ਦੇ ਸਮਰਥਕ ਹੁੰਦੇ ਨੇ ਜਿਹੜੇ ਜਦੋਂ ਚੋਣ ਮੈਦਾਨ 'ਚ ਉਤਰਦੇ ਨੇ ਤਾਂ ਉਹਨਾਂ 'ਚ ਇੱਕ ਉਹ ਮਤਲਬ ਅਕਾਲੀ ਦਲ ਦੀ ਕਹਿ ਲਓ ਧਿਰ ਜਾਂ ਕਾਂਗਰਸ ਦੀ ਧਿਰ ਜਾਂ ਆਮ ਆਦਮੀ ਪਾਰਟੀ ਇੱਕ ਹੀ ਪਹਿਲੀ ਵਾਰੀ ਲੜ ਰਹੀ ਹੈ, ਉਹ ਧਿਰਾਂ ਤਾਂ ਬਣ ਹੀ ਜਾਂਦੀਆਂ ਨੇ, ਉਹ ਤਾਂ ਦੀ ਧੜੇਬੰਦੀ ਤਾਂ ਖੜੀ ਹੋਈ ਜਾਂਦੀ ਜਿੰਨਾ ਪਿੰਡਾਂ 'ਚ। ਭਾਵੇਂ ਬਹੁਤ ਸਾਰੇ ਪਿੰਡਾਂ ਨੇ ਅਹ ਮਤਲਬ ਇਹ ਇਸ ਵਾਰ ਇਹ ਵੀ ਇੰਟਰਸਟ ਦਿਖਾਇਆ ਕਿ ਸਰਬਸੰਮਤੀ ਹੋਵੇ ਔਰ ਵਿਦੇਸ਼ਾਂ 'ਚ ਬੈਠੇ ਜਿਹੜੇ ਪ੍ਰਵਾਸੀ ਪੰਜਾਬੀ ਆ ਉਹਨਾਂ ਨੇ ਵੀ ਆਪਣੇ ਪਿੰਡਾਂ 'ਚ ਸਰਬਸੰਮਤੀ ਕਰਾਉਣ ਲਈ ਲੋਕਾਂ ਤੇ ਜ਼ੋਰ ਪਾਇਆ, ਕਿਉਂਕਿ ਉਹਨਾਂ ਦੀ ਕਾਫੀ ਸੁਣੀ ਵੀ ਜਾਂਦੀ ਹੈ ਪਿੰਡਾਂ 'ਚ, ਕਿਉਂਕਿ ਹਰ ਪਿੰਡ 'ਚ ਕੋਈ ਵੀ ਸਮਾਜਿਕ ਕਾਰਜ ਹੁੰਦਾ, ਕੋਈ ਖੇਡਾਂ ਦਾ ਕਾਰਜ ਹੈ, ਸਿੱਖਿਆ ਦਾ ਖੇਤਰ ਹੈ, ਧਾਰਮਿਕ ਖੇਤਰ ਹੈ, ਸਾਰੇ ਕਾਰਜਾਂ 'ਚ ਜਿਹੜੇ ਪ੍ਰਵਾਸੀ ਪੰਜਾਬੀ ਅਹਿਮ ਰੋਲ ਅਦਾ ਕਰਦੇ ਆ ਔਰ ਖਾਸ ਕਰ ਇਹਨਾਂ ਇਲੈਕਸ਼ਨਾਂ 'ਚ ਪ੍ਰਵਾਸੀ ਪੰਜਾਬੀਆਂ ਦਾ ਵੱਡਾ ਰੋਲ ਹੁੰਦਾ। ਔਰ ਇਸ ਵਾਰ ਬਹੁਤ ਸਾਰੇ ਪਿੰਡਾਂ 'ਚ ਪ੍ਰਵਾਸੀ ਪੰਜਾਬੀਆਂ ਨੇ ਵੀ ਮਤਲਬ ਲੋਕਾਂ ਨੂੰ ਧੜੇਬੰਦੀ ਖਤਮ ਕਰਨ ਲਈ ਜਾਂ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ ਨੇ ਉਹ ਸਰਬਸੰਮਤੀ ਨਾਲ ਕਰਨ ਦੀ ਅਪੀਲ ਕੀਤੀ ਹੈ ਔਰ ਉਹਦਾ ਅਸਰ ਵੀ ਹੋਇਆ, ਲੋਕਾਂ ਨੇ ਸਰਬਸੰਮਤੀ ਕਾਫੀ ਪਿੰਡਾਂ 'ਚ ਕੀਤੀ ਵੀ ਹੈ। ਔਰ ਕਈ ਪਿੰਡ ਅਜਿਹੇ ਵੀ ਹੈਗੇ ਨੇ ਜਿਨ੍ਹਾਂ ਤੇ ਜੇ ਪੁਰਾਣੇ ਇਤਿਹਾਸ ਨੂੰ ਫਰੋਲ ਲਿਆ ਜਾਵੇ ਤਾਂ ਬਹੁਤ ਜ਼ਿਆਦਾ ਮਤਲਬ ਆਪਸੀ ਧੜੇਬੰਦੀ ਜਾਂ ਟਸਲ ਇਹਨਾਂ ਚੋਣਾਂ 'ਚ ਪੈਦਾ ਹੋ ਜਾਂਦੀ ਹੁੰਦੀ ਸੀ, ਪਰ ਇਸ ਵਾਰੀ ਉਹਨਾਂ ਪਿੰਡਾਂ 'ਚ ਵੀ ਸਰਬਸੰਮਤੀਆਂ ਹੋਈਆਂ ਔਰ ਇਹ ਚੰਗਾ ਕਦਮ ਹੈ। ਔਰ ਜਿਨ੍ਹਾਂ ਪਿੰਡਾਂ 'ਚ ਸਰਬਸੰਮਤੀ ਨਹੀਂ ਹੋਈ ਉਹਨਾਂ ਪਿੰਡਾਂ 'ਚ ਜਿਹੜੀਆਂ ਰੌਣਕਾਂ ਹੈਗੀਆਂ ਨੇ, ਪੰਚੀ ਲਈ ਵੀ ਵਾਰਡਾਂ 'ਚ ਵੱਖ-ਵੱਖ ਵਾਰਡਾਂ 'ਚ ਰੌਣਕਾਂ ਨੇ, ਉਮੀਦਵਾਰ ਉਤਰੇ ਨੇ ਔਰ ਕਹਿ ਲਓ ਭਾਵੇਂ ਸਮਾਂ ਥੋੜ੍ਹਾ ਚੰਗੀ ਗੱਲ ਵੀ ਹੈ, ਸਮਾਂ ਥੋੜ੍ਹਾ ਹੀ ਚਾਹੀਦਾ ਵਿੱਚ, ਜਦੋਂ ਲੰਬਾ ਪੀਰੀਅਡ ਹੁੰਦਾ ਤਾਂ ਮਤਲਬ ਉਮੀਦਵਾਰਾਂ ਦੇ ਖਰਚੇ ਵੀ ਜ਼ਿਆਦਾ ਵੱਧਦੇ ਆ ਔਰ ਧੜੇਬੰਦੀ ਵੀ ਜ਼ਿਆਦਾ ਉੱਭਰਦੀ ਹੈ। ਔਰ ਇਹ ਜ਼ਰੂਰ ਹੈ ਕਿ ਪੰਜਾਬ ਜਿਹੜੀਆਂ ਪਿਛਲੇ ਦਿਨਾਂ 'ਚ ਕਈ ਘਟਨਾਵਾਂ ਵਾਪਰੀਆਂ ਨੇ, ਜਿਹੜੀ ਨਾਮਜ਼ਦਗੀਆਂ ਨੂੰ ਜਿਵੇਂ ਜੀਰੇ 'ਚ ਘਟਨਾ ਹੋਈ ਹੈ, ਉਹ ਆਪਣੇ ਬਲਬੀਰ ਜੀਰਾ ਜਿਹੜੇ ਉਹ ਜ਼ਖਮੀ ਵੀ ਹੋਏ ਆ ਜਾਂ ਹੋਰ ਵੀ ਉੱਥੇ ਉਸ ਉਸ ਘਟਨਾ ਦੀ ਵੀ ਜੇ ਜ਼ਿਕਰ ਕਰੀਏ ਤਾਂ ਉਸ ਘਟਨਾ ਦੇ ਸੰਬੰਧ 'ਚ ਵੀ ਸੱਤ ਸੌ ਕਿੰਨੇ ਲੋਕਾਂ ਦੇ ਖਿਲਾਫ ਪੁਲਿਸ ਨੇ ਜਿਹੜਾ ਮਾਮਲਾ ਦਰਜ ਕਰ ਲਿਆ ਔਰ ਚੌਦਾਂ ਦੀ ਜਿਹੜੀ ਹੈ ਮਤਲਬ ਨਿਸ਼ਾਨਦੇਹੀ ਵੀ ਹੋ ਗਈ ਹੈ ਵੀ ਕੌਣ ਨੇ। ਔਰ ਬਾਕੀ ਜਿਹੜਾ ਵੱਡਾ ਕਹਿ ਲਓ ਕਾਫਲਾ ਉਹਨਾਂ ਦੇ ਖਿਲਾਫ ਵੀ ਇਸ ਮਾਮਲਾ ਜਾਂ ਦਰਜ ਹੋਇਆ ਜਾਂ ਕਾਰਵਾਈ ਹੋਈ ਹੈ। ਹੋਰ ਵੀ ਥਾਵਾਂ ਤੇ ਜਿਹੜੀਆਂ ਛੋਟੀਆਂ-ਛੋਟੀਆਂ ਘਟਨਾਵਾਂ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਵਿਰੋਧੀ ਧਿਰ ਦੇ ਨੇਤਾਵਾਂ ਵੱਲੋਂ ਵੀ ਸਰਕਾਰ ਤੇ ਦੋਸ਼ ਲਾਏ ਗਏ ਕਿ ਸਰਕਾਰ ਮਤਲਬ ਅਹ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਇਹਨਾਂ ਚੋਣਾਂ 'ਚ ਧੱਕੇਸ਼ਾਹੀ ਕਰ ਰਹੀ ਹੈ। ਔਰ ਇਹ ਵੀ ਕਿਹਾ ਗਿਆ ਕਿ ਬਹੁਤੇ ਲੋਕਾਂ ਨੂੰ ਜਿਹੜੇ ਆ ਉਹਨਾਂ ਨੂੰ ਐਨ ਓ ਸੀ ਨਹੀਂ ਦਿੱਤੀ ਜਾ ਰਹੀ ਜਿਹੜੇ ਕਾਂਗਰਸ ਜਾਂ ਅਕਾਲੀ ਦਲ ਨਾਲ ਸੰਬੰਧਿਤ ਹੈ। ਔਰ ਇਹ ਇਹ ਚਲੋ ਵਿਰੋਧੀ ਧਿਰ ਨੇ ਦੋਸ਼ ਤਾਂ ਖੈਰ ਲਾਉਣੇ ਹੀ ਹੁੰਦੇ ਆ, ਪਰ ਕੁਲਵੀਰ ਜੀਰਾ ਦੇ ਹੱਕ ਜਿਹੜਾ ਆਪਣੇ ਹੈਗੇ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਆ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਔਰ ਸਰਕਾਰ ਤੇ ਦੋਸ਼ ਲਾਏ ਨੇ। ਉਹ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਹੈ ਕਿ ਉੱਥੇ ਗੁਰਦਾਸਪੁਰ 'ਚ ਵੀ ਡੀਸੀ ਦਫ਼ਤਰ 'ਚ ਉਲਝਦੇ ਨਜ਼ਰ ਆਏ ਆ। ਉਹਨਾਂ ਨੂੰ ਸ਼ਾਇਦ ਉਹਨਾਂ ਦੇ ਪ੍ਰਤਾਪ ਸਿੰਘ ਬਾਜਵਾ ਵੀ ਸੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਸੀਗੇ, ਉਹਨਾਂ ਨੂੰ ਸ਼ਾਇਦ ਡੀਸੀ ਦਫ਼ਤਰ 'ਚੋਂ ਬਾਹਰ ਜਾਣ ਦੀ ਕਿਸੇ ਨੇ ਕਹਿਤਾ ਸੀ ਤੇ ਉੱਥੇ ਉਹ ਬੜਾ ਤਲਖ ਮਤਲਬ ਸਥਿਤੀ ਜਿਹਦਾ ਤਲਖ ਉਹ 'ਚ ਸ਼ਬਦਾਂ 'ਚ ਬੋਲਦੇ ਸੁਣੇ ਗਏ, ਵੀਡੀਓ ਵੀ ਉਹ ਵਾਇਰਲ ਹੋਈ ਸੀ। ਔਰ ਇਸੇ ਹੀ ਲਹਿਜੇ 'ਚ ਉਹ ਪੰਜਾਬ ਵਿਚਰਦੇ ਨਜ਼ਰ ਆ ਰਹੇ ਨੇ। ਔਰ ਉਹਨਾਂ ਨੇ ਕੁਲਵੀਰ ਸਿੰਘ ਜੀਰਾ ਦੇ ਹੱਕ 'ਚ ਵੀ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਦੇਖਿਆ ਜਾਵੇ ਤਾਂ ਪੰਜਾਬ ਜਿਹੜਾ ਕਹਿ ਲਓ ਮਾਹੌਲ ਜਿਹੜਾ ਪੂਰਾ ਰੌਣਕਾਂ ਨੇ ਚੋਣਾਂ ਨੂੰ ਲੈ ਕੇ, ਔਰ ਜਿਹੜਾ ਪੂਰੇ ਉਮੀਦਵਾਰ ਆਪਣੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਉਹਨਾਂ ਦੇ ਸਮਰਥਕ ਵੀ ਜਿਹੜੇ ਨੇ ਸਰਗਰਮ ਹੋ ਗਏ ਨੇ। ਜੀ
ਸਰ, ਅੱਗੇ ਗੱਲ ਕਰਦੇ ਹਾਂ ਵੀ ਕਰੋੜਾਂ 'ਚ ਸਰਪੰਚੀ ਖਰੀਦਣ ਦਾ ਮਾਮਲਾ ਹੁਣ ਹਾਈ ਕੋਰਟ ਪਹੁੰਚ ਗਿਆ, ਇਹਦਾ ਕੀ ਬਣੂਗਾ ਹੁਣ?
ਅਹ ਦੇਖੋ, ਡੇਰਾ ਬਾਬਾ ਨਾਨਕ ਜਿਹੜਾ ਹਰਦੋਵਾਲ ਪਿੰਡ ਪੈਂਦਾ, ਉੱਥੋਂ ਦੀ ਤੁਹਾਨੂੰ ਪਤਾ ਹੈ ਕਿ ਦੋ ਕਰੋੜ ਸਰਪੰਚੀ ਦੀ ਬੋਲੀ ਜਿਹੜੀ ਲੱਗੀ ਆ। ਔਰ ਪਿਛਲੇ ਦਿਨਾਂ 'ਚ ਜਿਹੜੀਆਂ ਇਹ ਬੋਲੀਆਂ ਕਈ ਪਿੰਡਾਂ 'ਚ ਤੁਸੀਂ ਦੇਖਿਆ ਕਿ ਵੀਡੀਓ ਵਾਇਰਲ ਹੋਈਆਂ ਨੇ ਕਿ ਮਤਲਬ ਇੱਕ ਸੱਥ 'ਚ ਕਹਿ ਲਓ ਜਾਂ ਕਿਸੇ ਸਾਂਝੀ ਥਾਂ ਤੇ ਖੜ ਕੇ ਬੋਲੀ ਲਾਈ ਜਾ ਰਹੀ ਹੈ ਜੀ ਪੰਤਾਲੀ ਲੱਖ, ਪੰਜਾਹ ਲੱਖ, ਤੀਹ ਲੱਖ ਤੋਂ ਸ਼ੁਰੂ ਕਰਕੇ। ਇਸ ਤਰ੍ਹਾਂ ਦੀਆਂ ਬੋਲੀਆਂ ਦੇ ਖਿਲਾਫ ਦੋ ਤਰ੍ਹਾਂ ਦੀ ਆਵਾਜ਼ ਪਾਈ ਸੀਗੀ। ਵੀ ਇੱਕ ਤਾਂ ਇਹ ਸੀਗਾ ਵੀ ਚਲੋ ਜਿਹੜਾ ਪੈਸਾ ਜਿਹੜੇ ਉਮੀਦਵਾਰਾਂ ਨੇ ਪੈਸਾ ਅਹ ਆਪਣੇ ਚੋਣਾਂ ਤੇ ਖਰਚਣਾ ਵੈਸੇ ਸ਼ਰਾਬਾਂ ਤੇ ਜਾਂ ਹੋਰ ਨਸ਼ਿਆਂ ਜਾਂ ਹੋਰ, ਕਿਉਂਕਿ ਤੁਹਾਨੂੰ ਪਤਾ ਕਿ ਵੋਟਰਾਂ ਨੂੰ ਭਰਮਾਉਣ ਲਈ ਹਰ ਹਰਬਾ ਜਰਬਾ ਤਾਂ ਵਰਤਦੇ ਹੀ ਨੇ ਉਮੀਦਵਾਰ, ਤੇ ਉਹੀ ਪੈਸਾ ਕਿਉਂ ਨਾ ਪਿੰਡ ਦੀ ਡਿਵੈਲਪਮੈਂਟ ਤੇ ਲਾ ਦਿੱਤਾ ਜਾਵੇ ਜਾਂ ਜਿਹੜੇ ਉਮੀਦਵਾਰ ਨੇ ਉਹਨਾਂ ਤੋਂ ਪਿੰਡ ਦੀ ਡਿਵੈਲਪਮੈਂਟ ਲਈ ਪੈਸਾ ਲੈ ਕੇ ਡਿਵੈਲਪਮੈਂਟ ਕਰਵਾਈ ਜਾਵੇ।
ਪਰ ਇਹ ਇੱਕ ਜਿਹੜਾ ਬੋਲੀ ਵਾਲਾ ਰੁਝਾਨ ਸੀਗਾ, ਇਹ ਇਹਦਾ ਵਿਰੋਧ ਵੀ ਹੋਇਆ ਸੀ, ਕਿਉਂਕਿ ਇਹ ਲੋਕਤੰਤਰ ਨਾਲ ਇੱਕ ਤਰ੍ਹਾਂ ਦਾ ਖਿਲਵਾੜ ਵੀ ਹੈ, ਜਾਂ ਕਹਿ ਲਓ ਕਿਉਂਕਿ ਲੋਕਤੰਤਰ ਤਾਂ ਹਰ ਬੰਦੇ ਨੂੰ ਕਹਿ ਲਓ ਇਹ ਸਰਪੰਚੀ ਵੇਚਣ ਦੀ ਗੱਲ ਥੋੜ੍ਹੀ ਉੱਥੇ ਹੁੰਦੀ ਹੈ। ਇਹ ਸਰਪੰਚੀ ਤੁਸੀਂ ਬੋਲੀ ਲਾ ਕੇ ਵੇਚੋ, ਜਿਹੜਾ ਪਿੰਡ ਦਾ ਅਮੀਰ ਜ਼ਿਆਦਾ ਕੋਈ ਉਹ ਸਰਪੰਚੀ ਖਰੀਦ ਲਵੇ। ਇਹ ਤਾਂ ਲੋਕਤੰਤਰ ਹੈ, ਡੈਮੋਕ੍ਰੇਸੀ ਆ, ਹਰ ਬੰਦੇ ਨੂੰ ਅਧਿਕਾਰ ਹੈ ਕਿ ਉਹ ਕੋਈ ਵੀ ਚੋਣ ਲੜ ਸਕਦਾ। ਇਹ ਤਾਂ ਸਰਪੰਚੀ ਪੰਚੀ ਦੀਆਂ ਚੋਣਾਂ ਨੇ, ਵੱਡਾ ਵੀ ਕੋਈ ਬੰਦਾ ਵੀ ਲੜ ਸਕਦਾ, ਆਮ ਇਨਸਾਨ ਵੀ ਲੜ ਸਕਦਾ, ਆਮ ਨਾਗਰਿਕ ਵੀ ਲੜ ਸਕਦਾ। ਤੇ ਅਜਿਹੇ ਮਾਹੌਲ 'ਚ ਜਿਹੜਾ ਕਹਿ ਲਓ ਜੁਡੀਸ਼ਰੀ ਨਾਲ ਸੰਬੰਧਿਤ ਇਹ ਮਾਮਲਾ ਜੁਡੀਸ਼ਰੀ ਤੱਕ ਵੀ ਪੁੱਜਿਆ। ਇੱਕ ਵਕੀਲ ਨੇ ਚੰਡੀਗੜ੍ਹ ਦੇ ਨੇ ਇਹਦੇ ਉਸ ਹਰਦੋਵਾਲ ਪਿੰਡ ਦੀ ਇੱਕ ਰਿਟ ਵੀ ਉੱਥੇ ਪਾਈ ਹੈ ਹਾਈ ਕੋਰਟ 'ਚ। ਹਾਈ ਕੋਰਟ ਵੱਲੋਂ ਇਸ ਮਾਮਲੇ 'ਚ ਅੱਜ ਫੈਸਲਾ ਆਉਣਾ, ਕੀ ਫੈਸਲਾ ਆਉਂਦਾ ਉਹ ਸਮਾਂ ਦੱਸੂਗਾ। ਜਿਹੜੀ ਜਿਹੜਾ ਜਾਗਰੂਕ ਵਰਗ ਹੈ ਪੰਜਾਬ ਦਾ ਜਾਂ ਇਹਦੀ ਡੈਮੋਕ੍ਰੇਸੀ ਨਾਲ ਜੁੜੀਆਂ ਹੋਈਆਂ ਸੰਸਥਾਵਾਂ ਨੇ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਵੀ ਕੀਤਾ ਕਿ ਕਿਸੇ ਸਰਪੰਚੀ ਦੀ ਜਾਂ ਪੰਚੀ ਦੀ ਬੋਲੀ ਨਹੀਂ ਹੋਣੀ ਚਾਹੀਦੀ। ਇਸ ਢੰਗ ਨਾਲ ਜਿਹੜੇ ਪਿੰਡਾਂ ਦੇ ਰਜਵਾੜੇ ਲੋਕ ਨੇ ਜਾਂ ਉਹੀ ਹਰ ਵਾਰ ਸਰਪੰਚੀ ਖਰੀਦ ਲਿਆ ਕਰਨਗੇ, ਆਮ ਲੋਕਾਂ ਦਾ ਕਿੱਥੇ ਅਧਿਕਾਰ ਰਹਿ ਜਾਣਗੇ, ਫਿਰ ਡੈਮੋਕ੍ਰੇਸੀ ਕਿੱਥੇ ਰਹਿ ਜੂ, ਲੋਕਤੰਤਰ ਕਿੱਥੇ ਰਹਿ ਜੂਗਾ। ਇਹ ਇਸ ਰੂਪ 'ਚ ਵਿਰੋਧ ਵੀ ਹੋਇਆ ਔਰ ਇਹ ਹੋਣਾ ਵੀ ਚਾਹੀਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਔਰ ਇਹਦੇ ਸੰਬੰਧ 'ਚ ਅੱਜ ਫੈਸਲਾ ਹਾਈ ਕੋਰਟ ਦਾ ਆਊਗਾ, ਕੀ ਫੈਸਲਾ ਆਉਂਦਾ, ਕਿਉਂਕਿ ਉੱਥੋਂ ਵਾਲਾ ਤਾਂ ਮੈਨੂੰ ਇਹ ਵੀ ਪਤਾ ਲੱਗਿਆ ਕਿ ਉਹ ਦੋ ਕਰੋੜ ਦੀ ਬੋਲੀ ਦੇਣ ਵਾਲੇ ਪਰਿਵਾਰ ਨੇ ਹੁਣ ਪੈਰ ਪਿੱਛੇ ਵੀ ਖਿੱਚ ਲਿਆ। ਉਹ ਕਾਫੀ ਜ਼ਿਆਦਾ ਪਹਿਲਾਂ ਤਾਂ ਸਾਰੇ ਚੈਨਲਾਂ ਤੇ ਆ ਕੇ ਬੋਲ ਗਏ, ਇੰਟਰਵਿਊਆਂ ਦੇ ਗਏ, ਹੁਣ ਇਹ ਪਤਾ ਲੱਗਿਆ ਕਿ ਉਹਨਾਂ ਨੇ ਪੈਰ ਪਿੱਛੇ ਵੀ ਖਿੱਚ ਲਿਆ। ਇਹ ਮਾਮਲਾ ਹਾਈ ਕੋਰਟ 'ਚ ਵੀ ਚਲਿਆ ਗਿਆ, ਹਾਈ ਕੋਰਟ ਵੱਲੋਂ ਕੀ ਫੈਸਲਾ ਆਉਂਦਾ ਉਹਦੀ ਉਡੀਕ ਕੀਤੀ ਜਾ ਰਹੀ ਹੈ। ਜੀ।
ਤਾਂ ਇਸ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।